ਤੁਸੀਂ ਕਿੰਨੇ ਚ ਤਿਆਰ ਕੀਤਾ ਜੀ? ਪਹਿਲਾਂ ਤਾਂ ਇਹੀ ਦੱਸੋ।
ਸਵਾ ਦੋ ਲੱਖ ਰੁਪਏ ਜੀ।
ਸਵਾ ਦੋ ਲੱਖ ਦੇ ਵਿੱਚ ਆਹਾ ਜੀ।
ਸਾਰੀ ਕੋਠੀ ਕੰਪਲੀਟ ਹੈ। ਹਾਂਜੀ, ਦੋ ਸਾਲਾਂ ਦਾ ਕੰਮ ਸਿਰਫ ਇੱਕ ਮਹੀਨੇ ਦੇ ਵਿੱਚ ਤੁਹਾਡਾ, ਮਹੀਨੇ ਦੇ ਵਿੱਚ ਤਾਂ ਚਲੋ ਆਪਾਂ ਵੈਸੇ ਹੀ ਕਹਿ ਦਿੰਦੇ, ਫਿਰ ਇਹ ਕਹਿਣ ਲੱਗ ਜਾਂਦੇ ਨੇ ਵੀ ਤੁਸੀਂ ਜ਼ਿਆਦਾ ਛੇਤੀ ਕਹਿੰਦੇ ਹੋ।
ਹੂੰ ਬਿਲਕੁਲ।
ਮੈਕਸਿਮਮ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਤੁਹਾਡੀ ਕੋਠੀ ਮੈਂ ਮੈਂ ਐਨ ਓਕੇ ਦੀ ਰਿਪੋਰਟ ਕਰਕੇ ਮਾਰਨੀ ਜੋ।
ਪਤਾ ਕਿਉਂ ਪੁੱਛ ਰਿਹਾ ਜੀ ਮੈਂ, ਕਿਤੇ ਅੱਜ ਤੁਸੀਂ ਇੱਥੇ ਦਾਅਵੇ ਕਰੀ ਜਾਵੋ, ਅਗਲਾ ਇਹੀ ਜੀ ਕਿਤੇ ਹੋਰ ਕਹਦੇ ਵੀ ਲਾ ਭਾਈ ਸਵਾ ਦੋ ਲੱਖ ਚ।
ਇਹ ਕੱਲੀ ਕੋਠੀ ਨਹੀਂ, ਮੈਂ ਤੁਹਾਨੂੰ ਹੋਰ ਵੀ ਬਥੇਰੀਆਂ ਕੋਠੀਆਂ ਲਵਾ ਸਕਦਾ ਜਿਹੜੀਆਂ ਮੈਂ ਤੀਜੇ ਚੌਥੇ ਚੌਥੇ ਹਿੱਸੇ ਦੇ ਵਿੱਚ ਪੈਸਿਆਂ ਦੇ ਬਜਟ 'ਚ ਤਿਆਰ ਕਰੀਆਂ ਨੇ।
ਬਾਈ ਜੀ, ਕਿੰਨਾ ਕੁ ਤੁਹਾਨੂੰ ਫਾਇਦਾ ਕਰਤਾ? ਬਾਈ ਲਖਵਿੰਦਰ ਬਹੁਤ ਗੱਲਾਂ ਕਹਿ ਰਿਹਾ ਹੈਗਾ ਵੀ।
ਘੱਟੋ ਘੱਟ ਆਪਣੀ ਜੀ ਦਸ ਲੱਖ ਤੋਂ ਉੱਪਰ ਸੇਵਿੰਗ ਹੋ ਗਈ।
ਅੱਛਾ ਜੀ।
ਆਪਾਂ ਨੇ ਕੋਈ ਘਾਟ ਨਹੀਂ ਛੱਡੀ, ਐ ਮੰਨ ਕੇ ਚੱਲੋ ਵੀ ਆਪਾਂ ਥੋੜੀ ਤੱਕ ਵੀ ਯੂਜ਼ ਨਹੀਂ ਕਰਦੇ ਹੈਗੇ ਸਾਗਵਾਨ 'ਚ।
ਹਾਂ ਜੀ। ਅੱਛਾ ਜੀ।
ਜੇ ਮੇਰਾ ਮਿਸਤਰੀ, ਮੇਰੇ ਕੋਲੇ ਪਹਿਲੀ ਗੱਲ ਥੌੜੀਆਂ ਹੈ ਹੀ ਨਹੀਂ।
ਅੱਛਾ।
ਕਹਿੰਦਾ ਮਤਲਬ ਇਹ ਹੈ ਵੀ ਅਸੀਂ ਹੱਥ ਨਾਲ ਥੌੜੀ ਦਾ ਵੀ ਕੰਮ ਨਹੀਂ ਕਰਦੇ, ਅਸੀਂ ਮੇਖਾਂ ਵੀ ਮਸ਼ੀਨੀ ਨੇ ਸਾਰੀਆਂ।
ਇਹ ਉਹੀ ਹੈ ਜਿਹਦੇ ਵਿੱਚ ਦੀ ਪਾਣੀ ਵੀ ਨਹੀਂ ਲੰਘਦਾ ਹੈ?
ਹਾਂ, ਪਾਣੀ ਹੁਣ ਵੀ ਦੇਖ ਲਓ ਤੁਸੀਂ, ਹੁਣ ਤਾਂ ਚਲੋ ਪਾਲਿਸ਼ ਹੋ ਗਈ, ਇਹਦੇ ਵਿੱਚ ਦੀ ਲੰਘਣਾ ਹੀ ਕੀ ਹੈ, ਪਰ ਆਪਾਂ ਕੱਚੇ ਪੱਲੇ ਦੇ ਵਿੱਚ ਵੀ ਤੁਹਾਨੂੰ ਪਾਣੀ ਪਾ ਕੇ ਦਿਖਾਇਆ, ਉਹਦੇ ਵਿੱਚ ਦੀ ਪਾਣੀ ਕੀ ਹਵਾ ਵੀ ਕ੍ਰਾਸ ਨਹੀਂ ਕਰਦੀ ਹੈਗੀ।
ਹਾਂ ਜੀ ਹਾਂ।
ਇਹ ਜਿਹੜਾ ਪੱਲਾ ਤਿਆਰ ਹੋਇਆ ਜੀ ਸਾਗਵਾਨ ਦਾ, ਇਹਦੇ ਵਿੱਚ ਸਾਰੇ ਕਿਤੇ ਤੁਸੀਂ ਨਿਗਾਹ ਮਾਰ ਲਓ, ਕਲਮੀ ਕੰਮ ਹੋਇਆ ਹੋਇਆ।
ਹਾਂ ਜੀ।
ਠੀਕ ਹੈ, ਤੁਹਾਨੂੰ ਜੇ ਤੁਸੀਂ ਇਹੀ ਪੱਲਾ ਆਪਾਂ ਘਰੇ ਤਿਆਰ ਕਰਵਾਉਂਦੇ ਆ ਤਾਂ ਇਹਦੀ ਘੱਟੋ ਘੱਟ ਲੇਬਰ ਸੱਤ ਅੱਠ ਹਜ਼ਾਰ ਰੁਪਈਆ ਪੈਂਦੀ ਹੈ।
ਹੂੰ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਖੜੇ ਆ ਸ਼ੇਰੋਂ ਨੇੜਲੇ ਪਿੰਡ ਮਾਡਲ ਟਾਊਨ ਦੇ ਵਿੱਚ ਖੰਗੂੜਾ ਨਿਵਾਸ 'ਚ। ਗੱਲਬਾਤ ਕਰਾਂਗੇ ਬਾਈ ਲਖਵਿੰਦਰ ਸਿੰਘ Mishal Wood Works ਵਾਲੇ ਨਾਲ। ਇੱਕ ਤੁਹਾਨੂੰ ਮੈਂ ਜਾਣਕਾਰੀ ਦੇ ਦਾਂ, ਇੱਥੇ ਬਾਈ ਨੇ ਕੋਠੀ ਤਿਆਰ ਕਰੀ ਆ, ਘੱਟੋ ਘੱਟ ਬਾਰਾਂ ਲੱਖ ਰੁਪਏ ਦੀ ਐਸਟੀਮੇਟ ਸੀਗਾ ਇਸ ਕੋਠੀ ਦੇ ਕੰਮ ਦਾ। ਬਾਈ ਤੋਂ ਪੁੱਛਾਂਗੇ ਵੀ ਬਾਈ ਤੁਸੀਂ ਕਿੰਨੇ ਚ ਤਿਆਰ ਕਰੀ ਆ, ਕਿਉਂਕਿ ਬਾਈ ਦਾਅਵੇ ਬਹੁਤ ਵੱਡੇ ਵੱਡੇ ਕਰਦਾ ਵੀ ਮੈਂ ਪੰਜਾਹ ਪਰਸੈਂਟ ਰੇਟਾਂ ਤੇ ਤਿਆਰ ਕਰ ਦਿੰਦਾ। ਉਹਦੇ ਨਾਲ ਗੱਲਬਾਤ ਕਰਾਂਗੇ, ਤੁਹਾਨੂੰ ਦਿਖਾਵਾਂਗੇ ਅੱਜ ਕੋਠੀ ਕਿੰਨੀ ਸ਼ਾਨਦਾਰ ਤਿਆਰ ਕੀਤੀ ਹੋਈ ਆ। ਮਾਲਕਾਂ ਨੇ ਪੂਰੇ ਸ਼ੌਂਕ ਨਾਲ ਕੱਲੀ ਕੱਲੀ ਚੀਜ਼ ਲਾਈ ਹੋਈ ਆ, ਝੂਮਰ ਵੀ, ਹਰ ਇੱਕ ਚੀਜ਼ ਮਹਿੰਗੀ ਆ, ਕੰਮ ਅਜੇ ਹੋਰ ਵੀ ਬਾਕੀ ਹੈਗਾ। ਨਿਗਾਹ ਮਾਰ ਲਓ ਜੀ, ਐਂਟਰੀ ਗੇਟ ਆ ਜਿਹੜਾ ਉਹ ਤਾਂ ਸਾਗਵਾਨ ਦਾ ਹੈਗਾ ਹੀ ਹੈਗਾ, ਹੋਰ ਸਾਰੇ ਦਰਵਾਜ਼ੇ ਲਗਭਗ ਸਾਰੇ ਹੀ ਸਾਗਵਾਨ ਦੇ ਤਿਆਰ ਕੀਤੇ ਹੋਏ ਨੇਗੇ। ਬਾਈ ਆਪਣੇ ਨਾਲ ਲਖਵਿੰਦਰ ਸਿੰਘ Mishal Wood Works Longowal. ਸਭ ਤੋਂ ਪਹਿਲਾਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਤੁਹਾਨੂੰ ਜੀ, ਬਹੁਤ ਸੋਹਣਾ ਕੰਮ ਹੋਇਆ ਹੋਇਆ ਹੈਗਾ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂ
ਅੱਛਾ ਬਾਈ ਜੀ, ਤੁਸੀਂ ਦਾਅਵੇ ਕਰਦੇ ਹੁੰਦੇ ਹੋ ਨਾ ਵੀ ਮੈਂ ਪੰਜਾਹ ਪਰਸੈਂਟ ਰੇਟਾਂ ਤੇ ਸਾਗਵਾਨ ਦਾ ਕੰਮ ਕਰਦਾ।
ਜੀ ਜੀ।
ਇਹਦਾ ਬਾਈ ਹੁਣੀ ਕਹਿੰਦੇ ਵੀ ਬਾਰਾਂ ਤੇਰਾਂ ਲੱਖ ਦਾ ਐਸਟੀਮੇਟ ਹੈਗਾ ਸੀਗਾ ਲੱਕੜ ਲੱਕੜ ਦਾ।
ਜੀ।
ਤੁਸੀਂ ਕਿੰਨੇ ਚ ਤਿਆਰ ਕੀਤਾ ਜੀ? ਪਹਿਲਾਂ ਤਾਂ ਇਹੀ ਦੱਸੋ।
ਸਵਾ ਦੋ ਲੱਖ ਰੁਪਏ ਜੀ, ਸਾਰੀ ਕੋਠੀ ਕੰਪਲੀਟ ਹੈ।
ਸਵਾ ਦੋ ਲੱਖ ਦੇ ਵਿੱਚ ਆਹਾ ਜੀ।
ਹਾਂਜੀ,
ਜਾਲੀ ਸਾਗਵਾਨ ਤਾਂ ਨਹੀਂ ਲਾਦੀ ਕਿਤੇ?
ਜਾਲੀ ਸਾਗਵਾਨ ਤੁਹਾਡੇ ਸਾਹਮਣੇ ਹੈ ਜੀ, ਕੋਠੀ ਤਿਆਰ ਆ, ਪਾਲਿਸ਼ ਹੋਈ ਹੋਈ ਆ, ਸਾਰਾ ਕੰਮ ਕੰਪਲੀਟ ਹੈ।
ਅੱਛਾ। ਹਾਂ ਹਾਂ, ਠੀਕ ਹੈ ਜੀ।
ਮਾਡਲ ਟਾਊਨ ਨੰਬਰ ਇੱਕ ਪਿੰਡ ਹੈ ਜੀ, ਜਿੱਥੇ ਮਰਜ਼ੀ ਆ ਕੇ ਦੇਖ ਸਕਦੇ ਹੋ।
ਓਕੇ, ਠੀਕ ਹੈ ਜੀ।
ਕਲਮਾਂ ਲੱਗੀਆਂ ਹੋਈਆਂ ਨੇ ਚਾਰੇ ਪਾਸੇ, ਦਿਲੇ ਵਾਲਾ ਕੰਮ ਹੈ, ਕੋਈ ਇਹਦੇ ਵਿੱਚ ਪਲਾਈ ਨਹੀਂ ਪਈ ਹੋਈ ਜਾਂ ਕੋਈ ਕੁਝ ਹੋਰ ਨਹੀਂ, ਸਾਰਾ ਟੋਟਲੀ ਵੁੱਡ ਹੈ ਜੀ, ਸਾਰੀ ਟੀਕ ਲੱਗੀ ਹੋਈ ਹੈ ਸਾਗਵਾਨ।
ਹੂੰ ਹੂੰ ਠੀਕ ਹੈ ਜੀ। ਓਕੇ ਜੀ।
ਆਹ ਬਾਥਰੂਮ ਦਾ ਪੱਲਾ ਆ ਗਿਆ, ਇਹ ਆਪਣਾ ਬੈੱਡਰੂਮ ਦਾ ਪੱਲਾ ਆ ਗਿਆ।
ਹਾਂਜੀ।
ਦਿਨੇ ਵਾਲਾ ਕੰਮ ਹੈ ਜੀ, ਡਿਜ਼ਾਈਨ ਪੂਰੇ ਵਧੀਆ ਬਾਈ ਦੀ ਪਸੰਦ ਦੇ ਨੇ,
ਹਾਂਜੀ, ਇੱਕ ਗੱਲ ਹੋਰ ਹੈ ਜੀ, ਬਾਈ ਹੁਣਾਂ ਨੇ ਪੈਸਾ ਲਾਇਆ ਹਨਾ, ਸ਼ੌਂਕ ਨਾਲ ਲਾਇਆ। ਦੇਖੋ ਕਿਹੜਾ ਅੰਦਰੋਂ ਛੇਤੀ ਕੋਈ ਸਾਗਵਾਨ ਦੇ ਅੰਦਰਲੇ ਦਰਵਾਜ਼ੇ ਨਹੀਂ ਲਵਾਉਂਦਾ, ਐਂਟਰੀ ਗੇਟ ਲਵਾ ਲੈਂਦਾ ਹਨਾ ਜੀ।
ਸ਼ੌਂਕ ਨਾਲ ਜੀ। ਹਾਂ, ਕਈ ਕਸਟਮਰ ਐਂਟਰੀ ਗੇਟ ਲਵਾ ਲੈਂਦੇ, ਪਰ ਇਹਨਾਂ ਨੇ ਜਿਹੜਾ ਥੱਲੜਲਾ ਪੋਰਸ਼ਨ ਆ ਉਹ ਸਾਰਾ ਹੀ ਸਾਗਵਾਨ ਦਾ ਲਵਾਇਆ।
ਇੱਥੇ ਪੂਰਾ ਲੱਗਿਆ ਹੋਇਆ ਹੈਗਾ। ਠੀਕ ਹੈ ਜੀ।
ਵਿੰਡੋਆਂ ਵੀ ਸਾਗਵਾਨ ਦੀਆਂ, ਡੋਰ ਵੀ ਸਾਗਵਾਨ ਦੇ, ਤੇ ਪੂਰਾ ਵਧੀਆ ਪਿੱਤਲ ਦੇ ਹੈਂਡਲ ਲੌਕ ਲਵਾ ਕੇ ਵਧੀਆ ਇਹਨਾਂ ਨੇ ਕੰਮ ਕਰਵਾਇਆ ਹੋਇਆ।
ਹੂੰ
ਮੰਨ ਕੇ ਚੱਲੋ ਵੀ ਇਹਨਾਂ ਦੇ ਮਿਸਤਰੀ ਨੇ ਹੋਰ ਵੀ ਕੰਮ ਕਰਿਆ ਕੋਠੀ 'ਚ, ਉਹਨਾਂ ਤੋਂ ਇਹਨਾਂ ਨੇ ਐਸਟੀਮੇਟ ਲਵਾਇਆ ਸੀ ਵੀ ਕਿੰਨੇ ਕੁ ਰੁਪਈਆਂ ਦਾ ਸਾਡਾ ਲੱਕੜ ਆਊਗੀ।
ਠੀਕ ਹੈ ਜੀ। ਠੀਕ ਹੈ।
ਪੰਜ ਚਾਰ ਲੱਖ ਰੁਪਏ ਦੀ ਲੱਕੜ ਲਿਖੀ ਸੀ, ਬਾਕੀ ਦੋ ਢਾਈ ਲੱਖ ਰੁਪਈਆ ਲੇਬਰ ਸੀ, ਬਾਕੀ ਕੁਛ ਇਹਦੇ ਅੰਦਰਲੀਆਂ ਜਿਹੜੀਆਂ ਚੀਜ਼ਾਂ ਨੇ, ਸਮਾਨ ਨੇ, ਉਹਦੇ ਹਿਸਾਬ ਨਾਲ ਇਹਨਾਂ ਦਾ ਟੋਟਲ ਬਜਟ ਸੀ ਜਿਹੜਾ ਗਿਆਰਾਂ ਬਾਰਾਂ ਲੱਖ ਰੁਪਏ ਦਾ ਬਣਦਾ ਸੀ।
ਹੂੰ ਮੈਂ ਇੱਕ ਵਾਰੀ ਫੇਰ ਪੁੱਛ ਲਾਂ ਜੀ ਤੁਹਾਨੂੰ, ਸੱਚੀਓ ਸਵਾ ਦੋ ਲੱਖ ਲੱਗਿਆ?
ਜੀ ਸਰ, ਉਹ ਤੁਸੀਂ ਆ ਕੇ ਤੁਹਾਨੂੰ ਇਹਨਾਂ ਦਾ ਖਾਤਾ ਵੀ ਚੈੱਕ ਕਰਾ ਦਾਂਗੇ, ਸਕੁਅਰ ਫੁੱਟ ਵੀ ਚੈੱਕ ਕਰਾ ਦਾਂਗੇ, ਆ ਕੇ ਬਾਈ ਨਾਲ ਹੁਣ ਤੁਹਾਡੀ ਗੱਲ ਵੀ ਕਰਾਉਣੀ ਹੈ ਜੀ ਆਪਾਂ।
ਅੱਛਾ। ਹਾਂ, ਪਤਾ ਕਿਉਂ ਪੁੱਛ ਰਿਹਾ ਜੀ ਮੈਂ, ਕਿਤੇ ਅੱਜ ਤੁਸੀਂ ਇੱਥੇ ਦਾਅਵੇ ਕਰੀ ਜਾਵੋ, ਅਗਲਾ ਇਹੀ ਜੀ ਕਿਤੇ ਹੋਰ ਕਹਦੇ ਵੀ ਲਾ ਭਾਈ ਸਵਾ ਦੋ ਲੱਖ ਚ।
ਇਹ ਕੱਲੀ ਕੋਠੀ ਨਹੀਂ, ਮੈਂ ਤੁਹਾਨੂੰ ਹੋਰ ਵੀ ਬਥੇਰੀਆਂ ਕੋਠੀਆਂ ਲਵਾ ਸਕਦਾ ਜਿਹੜੀਆਂ ਮੈਂ ਤੀਜੇ ਚੌਥੇ ਚੌਥੇ ਹਿੱਸੇ ਦੇ ਵਿੱਚ ਪੈਸਿਆਂ ਦੇ ਬਜਟ 'ਚ ਤਿਆਰ ਕਰੀਆਂ ਨੇ।
ਕਮਾਲ ਕਰੀ ਜਾਂਦੇ ਹੋ ਬਾਈ ਜੀ, ਇਹੋ ਜਿਹਾ ਜੁਗਾੜ ਲਾਇਆ ਕੀ ਹੋਇਆ ਤੁਸੀਂ ਨੇ?
ਬਸ ਐਂ ਹੈ ਜੀ, ਆ ਕੇ ਚੈੱਕ ਕਰ ਲਓ, ਫੈਕਟਰੀ ਆ ਜਾਓ, ਸਾਗਵਾਨ ਚੈੱਕ ਕਰ ਲਓ, ਕਲਮਾ ਚੈੱਕ ਕਰ ਲਓ, ਬਨਾਵਟ ਚੈੱਕ ਕਰ ਲਓ, ਗੁਜਰਾਤ ਦੀਆਂ ਮਸ਼ੀਨਾਂ ਚੈੱਕ ਕਰ ਲਓ ਜਿਹਦੇ ਨਾਲ ਇਹ ਪੱਲਾ ਬਣਾਇਆ।
ਹੂੰ ਠੀਕ ਹੈ।
ਇਹਦੇ ਵਿੱਚ ਪੰਦਰਾਂ ਤੋਂ ਵੀਹ ਪਰਸੈਂਟ ਹੈਂਡ ਵਰਕ ਹੈ ਸਿਰਫ।
ਅੱਛਾ ਜੀ।
ਤੁਸੀਂ ਐ ਮੰਨ ਕੇ ਚੱਲੋ ਵੀ ਸੱਤਰ ਅੱਸੀ ਪਰਸੈਂਟ ਇਹਦੇ ਵਿੱਚ ਸਾਰਾ ਸੀ ਐਨ ਸੀ ਵਰਕ ਹੈ, ਪੂਰੀ ਪ੍ਰੋਪਰ ਫਿਟਿੰਗ ਹੈ ਜਿਹੜੀ ਆਪਾਂ ਫੈਕਟਰੀ ਦੇ ਵਿੱਚ ਦਿਖਾਉਣੇ ਆ, ਵੀ ਪਾਣੀ ਪਾ ਕੇ ਵੀ ਦਿਖਾਇਆ ਤੁਹਾਨੂੰ ਸਾਰੇ ਤਰ੍ਹਾਂ, ਉਰੇ ਵੀ ਆ ਕੇ ਤੁਸੀਂ ਦੇਖ ਸਕਦੇ ਹੋ।
ਹੂੰ ਠੀਕ ਹੈ ਜੀ। ਹੂੰ ਮੈਂ ਇਹੀ ਪੁੱਛਣ ਲੱਗਾ ਸੀ ਵੀ ਇਹ ਉਹੀ ਹੈ ਜਿਹਦੇ ਵਿੱਚ ਦੀ ਪਾਣੀ ਵੀ ਨਹੀਂ ਲੰਘਦਾ ਹੈ?
ਹਾਂ, ਪਾਣੀ ਹੁਣ ਵੀ ਦੇਖ ਲਓ ਤੁਸੀਂ, ਹੁਣ ਤਾਂ ਚਲੋ ਪਾਲਿਸ਼ ਹੋ ਗਈ, ਇਹਦੇ ਵਿੱਚ ਦੀ ਲੰਘਣਾ ਹੀ ਕੀ ਹੈ, ਪਰ ਆਪਾਂ ਕੱਚੇ ਪੱਲੇ ਦੇ ਵਿੱਚ ਵੀ ਤੁਹਾਨੂੰ ਪਾਣੀ ਪਾ ਕੇ ਦਿਖਾਇਆ, ਉਹਦੇ ਵਿੱਚ ਦੀ ਪਾਣੀ ਕੀ ਹਵਾ ਵੀ ਕ੍ਰਾਸ ਨਹੀਂ ਕਰਦੀ ਹੈਗੀ।
ਹਾਂ ਜੀ ਹਾਂ। ਲਓ ਜੀ, ਪਾਣੀ ਵੀ ਕ੍ਰਾਸ ਨਹੀਂ ਕਰਦਾ, ਇਹੋ ਜੀ ਤਕੜੀ ਲੱਕੜ ਲਾਈ ਹੈ ਸਾਗਵਾਨ ਦੀ ਬਾਈ ਨੇ। ਤੇ ਬਾਈ ਕਿੰਨਾ ਚਿਰ ਹੋ ਗਿਆ ਇਹ ਕੰਮ ਕਰੇ ਨੂੰ?
ਇਹ ਕੰਮ ਨੂੰ ਹੋ ਗਏ ਛੇ ਮਹੀਨੇ ਹੋਇਆ, ਹਲੇ ਨਵਾਂ ਹੀ ਕੰਮ ਹੈ ਜੀ ਬਿਲਕੁਲ, ਕੋਈ ਜ਼ਿਆਦਾ ਟਾਈਮ ਨਹੀਂ।
ਅੱਛਾ, ਬਿਲਕੁਲ ਨਵਾਂ ਹੀ ਹੈਗਾ। ਵਿੱਚ ਤਾਂ ਵੀਰ ਕਹਿੰਦੇ ਹੁੰਦੇ ਨੇ ਵੀ ਤਿੰਨ ਮਹੀਨੇ ਨਹੀਂ ਕੱਢਦਾ, ਭਾਈ ਛੇ ਮਹੀਨਿਆਂ ਦਾ ਲੱਗਿਆ ਹੋਇਆ ਹਨਾ। ਇੱਧਰ ਵੀ ਨਿਗਾਹ ਮਾਰ ਲਓ, ਜਿਹੜਾ ਬੰਦੇ ਵੀਰ ਨੇ ਸ਼ੌਂਕ ਨਾਲ ਸਾਰੇ ਕੰਮ ਕੀਤੇ ਹੋਏ ਨੇ।
ਹਰ ਇੱਕ ਚੀਜ਼ ਮੰਨ ਕੇ ਚੱਲੋ ਵੀ ਕਰੋੜ ਰੁਪਈਆ ਬਾਈ ਨੇ ਕੋਠੀ ਤੇ ਲਾਇਆ, ਕੱਲੀ ਕੱਲੀ ਚੀਜ਼ ਕੰਨੀ ਤੁਸੀਂ ਨਿਗਾਹ ਮਾਰੋਗੇ, ਡਾਊਨ ਸੀਲਿੰਗ ਤੋਂ ਲੈ ਕੇ ਪੱਖੇ ਤੱਕ, ਲਾਈਟਾਂ ਤੱਕ, ਥੱਲੇ ਮਾਰਬਲ, ਟੀਕ ਦਾ ਕੰਮ ਹੋਇਆ ਹੋਇਆ, ਕੋਈ ਇਹੋ ਜਿਹੀ ਚੀਜ਼ ਹੈ ਨਹੀਂ ਕੋਠੀ ਦੇ ਵਿੱਚ ਜਿਹੜੀ ਸਸਤੀ ਲੱਗੀ ਹੋਵੇ।
ਠੀਕ ਹੈ ਜੀ। ਹੂੰ ਜੀ। ਹਾਂ ਜੀ, ਬਿਲਕੁਲ, ਬਹੁਤ ਸ਼ੌਂਕ ਨਾਲ ਤਿਆਰ ਕੀਤੀ ਹੋਈ ਆ,
ਹਰ ਇੱਕ ਚੀਜ਼ ਮੰਨ ਲਓ ਵੀ ਲਾਸਟ ਰੇਟ ਵਾਲੀ ਲੱਗੀ ਹੋਈ ਹੈ, ਜਿਹੜੀ ਆਪਾਂ ਇੱਕ ਤਰ੍ਹਾਂ ਦਾ ਮਹਿਲ ਹੈ ਜੀ।
ਇੱਕ ਤਰ੍ਹਾਂ ਦਾ ਮਹਿਲ ਬਣਾਇਆ ਹੋਇਆ ਕੋਠੀ ਨੇ ਹਨਾ। ਅੱਛਾ, ਐਂਟਰੀ ਗੇਟ ਦੀ ਗੱਲ ਕਰਦੇ ਹਾਂ ਜੀ ਆਪਾਂ, ਦੋ ਲਾਏ ਹੋਏ ਨੇ, ਇੱਕ ਤਾਂ ਜਾਲੀ ਵਾਲਾ ਆ ਗਿਆ।
ਇਹ ਆਪਣਾ ਦੇਖੋ, ਇਹਦੇ ਤੇ ਪਿੱਤਲ ਪੁੱਤਲ ਲੱਗਿਆ ਹੋਇਆ, ਵੀਰ ਨੇ ਲਿਆ ਕੇ ਲਾਇਆ ਹੋਇਆ ਪਿੱਤਲ ਵਧੀਆ ਤਰੀਕੇ ਨਾਲ, ਵਿੱਚ ਇਹਦੇ ਕਢਾਈ ਦਾ ਵੀ ਕੰਮ ਆ ਗਿਆ, ਫਿਰ ਦਿਲਿਆਂ ਵਾਲਾ ਵੀ ਕੰਮ ਆ ਗਿਆ, ਪੂਰਾ ਵਧੀਆ ਤਰੀਕੇ ਨਾਲ ਆਪਾਂ ਨੇ ਮੇਨ ਡੋਰ ਤਿਆਰ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ।
ਬਿਲਕੁਲ ਜੀ। ਜੀ ਬਿਲਕੁਲ, ਪੂਰਾ ਸੋਹਣਾ ਤਿਆਰ ਕੀਤਾ ਹੋਇਆ ਹੈਗਾ।
ਠੀਕ ਹੈ, ਜਾਲੀ ਵਾਲੇ ਦੇ ਪਿਛਲੇ ਪਾਸੇ ਸਪੋਟਾਂ ਸਪੂਟਾਂ ਲਾ ਕੇ ਕੱਲ੍ਹ ਨੂੰ ਬੱਚਾ ਕੋਈ ਹੱਥ ਲਾਉਂਦਾ ਜਾਲੀ ਤੇ ਵੀ ਕੋਈ ਢਿੱਲੀ ਨਾ ਹੋ ਜੇ, ਜਾਂ ਮੰਨ ਲਓ ਆ ਦੇਖੋ ਮੂਹਰੇ ਜਾਲੀ ਦਾ ਪੱਲੇ ਦੀ ਫਿਨਿਸ਼ਿੰਗ ਦੇਖੋ, ਫਿਨਿਸ਼ਿੰਗ ਦੇਖੋ ਤੁਸੀਂ।
ਹਾਂ ਜੀ। ਠੀਕ ਆ। ਸਟੀਲ ਦੇ ਰਾਡ ਵੀ ਲੱਗੇ ਹੋਏ ਨੇ ਹਨਾ ਜੀ। ਬਿਲਕੁਲ ਬਾਈ ਜੀ, ਸਫਾਈ ਵੀ ਬਹੁਤ ਸੋਹਣੀ ਆ। ਇੱਧਰ ਆ ਗਈਆਂ ਜੀ ਵਿੰਡੋਆਂ, ਇਹ ਵੀ ਸਾਗਵਾਨ ਹੈ?
ਇਹ ਆਪਣੀਆਂ ਵਿੰਡੋ, ਇਹ ਵੀ ਸਾਗਵਾਨ ਹੈ ਜੀ।
ਅੱਛਾ ਜੀ, ਬਹੁਤ ਸੋਹਣੀ ਆ।
ਸਾਰਾ ਐਸਟੀਮੇਟ ਇਹਨਾਂ ਦਾ ਸਾਗਵਾਨ ਦਾ ਲੱਗਿਆ ਹੋਇਆ ਸੀ। ਨੀਚੇ ਨੀਚੇ ਉੱਪਰ ਇਹਨਾਂ ਦੇ ਡੋਰ ਥੋੜੇ ਸਨਮੇਕੇ ਵਾਲੇ ਲੱਗੇ ਹੋਏ ਨੇ, ਨੀਚੇ ਟੋਟਲੀ ਕੰਮ ਸਾਗਵਾਨ ਦਾ ਹੋਇਆ ਹੋਇਆ।
ਅੱਛਾ, ਸਾਰੇ ਕਾਸੇ ਤੇ ਉੱਪਰ ਵੀ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਆਪਾਂ ਤੁਹਾਨੂੰ ਚੈੱਕ ਵੀ ਕਰਾ ਦਾਂਗੇ, ਕੋਈ ਮਿਸਤਰੀ ਤੋਂ ਚੈੱਕ ਕਰਾ ਲਓ ਜਿਹੜੇ ਮਰਜ਼ੀ। ਹੁਣ ਤੁਸੀਂ ਇਹ ਨਾ ਕਿਹੋ ਵੀ ਇੰਨੇ ਘੱਟ ਬਜਟ ਦੇ ਵਿੱਚ ਕੰਮ ਕਿਵੇਂ ਹੋ ਜਾਂਦਾ।
ਹਾਂ ਜੀ,
ਤੁਹਾਨੂੰ ਇਹ ਅਸੀਂ ਵਾਅਦਾ ਕਰਦੇ, ਤੁਸੀਂ ਸਾਡੇ ਕੋਲੇ ਆਓ ਲੌਂਗੋਵਾਲ, ਆ ਕੇ ਇੱਕ ਵਾਰ ਪਹਿਲਾਂ ਸਾਗਵਾਨ ਚੈੱਕ ਕਰੋ, ਫਿਰ ਕਾਰਾਗਿਰੀ ਚੈੱਕ ਕਰੋ ਵੀ ਕਾਰਾਗਿਰੀ ਕੰਮ 'ਚ ਹੈਗੀ ਹੈ ਜਾਂ ਨਹੀਂ ਹੈਗੀ, ਫਿਰ ਆਰਡਰ ਦਿਓ।
ਹਾਂ ਠੀਕ ਹੈ ਜੀ। ਹੂੰ, ਬਿਲਕੁਲ ਠੀਕ ਹੈ ਜੀ। ਗੱਲ ਇਹ ਆ ਵੀਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕੰਮ ਦੇਖ ਲਓ ਬਾਈ ਦਾ। ਸਾਡਾ ਮਕਸਦ ਹੁੰਦਾ ਹੈਗਾ ਵੀ ਤੁਹਾਨੂੰ ਕੰਮ ਦਿਖਾਉਣਾ ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਵੀ ਕੰਮ ਵਾਕਈ ਬੰਦਾ ਵਧੀਆ ਕਰਦਾ ਹੈਗਾ, ਕੱਲੀਆਂ ਗੱਲਾਂ ਤਾਂ ਨਹੀਂ ਮਾਰਦਾ। ਆਹ ਆ ਗਈ ਇੱਕ ਕੋਠੀ, ਇੱਕ ਤੁਹਾਨੂੰ ਜਲਦ ਹੋਰ ਦਿਖਾਵਾਂਗੇ, ਇੱਕ ਮਹਿਲ ਤਿਆਰ ਕਰਿਆ ਹੋਇਆ, ਉਹਦੇ ਬਾਰੇ ਵੀ ਜਾਣਕਾਰੀ ਉਹ ਵੀ ਬਾਈ ਨੇ ਤਿਆਰ ਕਰੀ ਆ। ਇੱਕ ਵਾਰੀ ਬਾਹਰੇ ਸਾਰੇ ਪਾਸੇ ਨਿਗਾਹ ਮਾਰ ਲਓ ਤੇ ਐਨ ਜਚਾਇਆ ਪਿਆ ਕੰਮ।
ਇਹ ਜਿਹੜਾ ਪੱਲਾ ਤਿਆਰ ਹੋਇਆ ਜੀ ਸਾਗਵਾਨ ਦਾ, ਇਹਦੇ ਵਿੱਚ ਸਾਰੇ ਕਿਤੇ ਤੁਸੀਂ ਨਿਗਾਹ ਮਾਰ ਲਓ, ਕਲਮੀ ਕੰਮ ਹੋਇਆ ਹੋਇਆ, ਠੀਕ ਹੈ।
ਹਾਂ ਜੀ।
ਤੁਹਾਨੂੰ ਜੇ ਤੁਸੀਂ ਇਹੀ ਪੱਲਾ ਆਪਾਂ ਘਰੇ ਤਿਆਰ ਕਰਵਾਉਂਦੇ ਆ ਤਾਂ ਇਹਦੀ ਘੱਟੋ ਘੱਟ ਲੇਬਰ ਸੱਤ ਅੱਠ ਹਜ਼ਾਰ ਰੁਪਈਆ ਪੈਂਦੀ ਹੈ।
ਹੂੰ
ਮੈਂ ਫਿਰ ਵੀ ਗੱਲ ਕਈ ਵਾਰ ਮੇਰੇ ਨੂੰ ਨਾ ਗਲਤ ਕਮੈਂਟ ਆਉਣ ਲੱਗ ਜਾਂਦੇ ਨੇ, ਮੈਂ ਕਹਿੰਦਾ ਨਹੀਂ ਹੈਗਾ, ਕਈ ਗੱਲਾਂ ਮੇਰੇ ਦਿਲ 'ਚ ਨੇ ਪਰ ਆਪਾਂ ਕਹਿੰਦੇ ਨਹੀਂ ਹੈਗੇ।
ਜੀ।
ਪਰ ਮੈਂ ਤੁਹਾਨੂੰ ਐਂ ਕਹਿੰਦਾ ਵੀ ਇਹਦੀ ਫਿਨਿਸ਼ਿੰਗ, ਇਹਦੀ ਬਣਤਰ ਤੇ ਇੱਕ ਹੱਥ ਨਾਲ ਬਣੇ ਹੋਏ ਪੱਲੇ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ।
ਹੂੰ ਜੀ।
ਸਾਗਵਾਨ ਤੇ ਮੈਂ ਘੱਟ ਕੌਨਫੀਡੈਂਸ ਆ, ਪਰ ਜਿਹੜੀ ਮੇਰੀ ਬਣਾਈ ਹੈ ਮਸ਼ੀਨਾਂ ਨਾਲ ਬਣਤਰ ਕਰੀ ਹੋਈ ਹੈ, ਉੱਤੇ ਮੈਨੂੰ ਰੱਬ ਜਿੱਡਾ ਮਾਣ।
ਹੂੰ ਹੂੰ ਲਓ ਜੀ, ਗੱਲ ਇਹ ਆ ਵੀ ਬਾਈ ਨੇ ਮਸ਼ੀਨਾਂ ਤੇ ਕਰੋੜਾਂ ਦੇ ਹਿਸਾਬ ਨਾਲ ਪੈਸਾ ਲਾਇਆ ਪਿਆ ਹਨਾ ਜੀ।
ਹਾਂ ਚਲੋ ਹਾਂ, ਆਪਾਂ ਨੇ ਕੋਈ ਘਾਟ ਨਹੀਂ ਛੱਡੀ।
ਹਾਂ ਜੀ।
ਐ ਮੰਨ ਕੇ ਚੱਲੋ ਵੀ ਆਪਾਂ ਥੋੜੀ ਤੱਕ ਵੀ ਯੂਜ਼ ਨਹੀਂ ਕਰਦੇ ਹੈਗੇ ਸਾਗਵਾਨ 'ਚ।
ਅੱਛਾ ਜੀ।
ਜੇ ਮੇਰਾ ਮਿਸਤਰੀ, ਮੇਰੇ ਕੋਲੇ ਪਹਿਲੀ ਗੱਲ ਥੋੜੀਆਂ ਹੈ ਹੀ ਨਹੀਂ।
ਅੱਛਾ।
ਕਹਿੰਦਾ ਮਤਲਬ ਇਹ ਹੈ ਵੀ ਅਸੀਂ ਹੱਥ ਨਾਲ ਥੋੜੀ ਦਾ ਵੀ ਕੰਮ ਨਹੀਂ ਕਰਦੇ, ਅਸੀਂ ਮੇਖਾਂ ਵੀ ਮਸ਼ੀਨੀ ਨੇ ਸਾਰੀਆਂ।
ਅੱਛਾ ਜੀ।
ਹਾਂ, ਇਹਦੇ ਵਿੱਚ ਜੋ ਵੀ ਲੱਗਿਆ ਹੋਇਆ, ਮੇਖਾਂ ਤੋਂ ਲਾ, ਸਕੰਜਿਆਂ ਤੋਂ ਲਾ, ਮਸ਼ੀਨਾਂ ਤੋਂ ਲਾ, ਇਹ ਜਿਹੜੇ ਗੋਲੇ ਨੇ, ਜਿਵੇਂ ਹੁਣ ਆਪਾਂ ਪਹਿਲਾਂ ਦਿਲਾਂ ਵਿੱਚ ਰੱਖ ਕੇ ਉੱਤੇ ਆਹ ਬੀਟ ਭਰ ਦਿੰਦੇ ਹੁੰਦੇ ਸੀਗੇ, ਹੁਣ ਇਹ ਬੀਟ ਵੀ ਇਹਦੇ ਵਿੱਚੋਂ ਹੀ ਕੱਢੀ ਹੋਈ ਹੈ।
ਹੂੰ ਹੂੰ ਅੱਛਾ ਜੀ।
ਹਾਂਜੀ, ਇਹ ਮੁੱਲ ਦੀ ਆਰਟੀਫੀਸ਼ੀਅਲ ਨਹੀਂ ਭਰੀ ਹੋਈ, ਇਹ ਵਿੱਚੋਂ ਕੱਢੀ ਹੋਈ ਬੀਟ ਹੈ।
ਹੂੰ ਕੁੱਲ ਮਿਲਾ ਕੇ ਕੰਪਿਊਟਰ ਸਿਸਟਮ ਆ ਸਾਰਾ ਜੀ।
ਇਹ ਕੰਪਿਊਟਰ ਸਿਸਟਮ ਹੈ ਜੀ।
ਲਓ ਜੀ, ਫਿਰ ਬਾਈ ਇੱਕ ਤਾਂ ਇਹ ਆ ਵੀ ਸਸਤਾ ਕਿਉਂ ਨਾ ਪਵੇ ਤੇ ਸੋਹਣਾ ਕਿਉਂ ਨਾ ਬਣੇ ਹਨਾ ਜੀ,
ਤੁਹਾਨੂੰ ਸਸਤਾ ਵੀ ਛੇਤੀ ਵੀ।
ਤੇ ਸੋਹਣਾ ਵੀ।
ਦੇਖੋ, ਸਭ ਤੋਂ ਪਹਿਲਾਂ ਆਪਾਂ ਲੱਕੜ ਲੈਂਦੇ ਹਾਂ, ਲੱਕੜ ਲੈ ਕੇ ਸੁਕਾਉਂਦੇ ਹਾਂ, ਸਾਲ ਨੂੰ ਲੱਗ ਜਾਂਦਾ, ਫਿਰ ਸਾਲ ਭਰ ਮਿਸਤਰੀਆਂ ਦੇ ਲੱਗ ਜਾਂਦਾ।
ਹੂੰ ਜੀ।
ਦੋ ਸਾਲਾਂ ਦਾ ਕੰਮ ਸਿਰਫ ਇੱਕ ਮਹੀਨੇ ਦੇ ਵਿੱਚ ਤੁਹਾਡਾ, ਮਹੀਨੇ ਦੇ ਵਿੱਚ ਤਾਂ ਚਲੋ ਆਪਾਂ ਵੈਸੇ ਹੀ ਕਹਿ ਦਿੰਦੇ, ਫਿਰ ਇਹ ਕਹਿਣ ਲੱਗ ਜਾਂਦੇ ਨੇ ਵੀ ਤੁਸੀਂ ਜ਼ਿਆਦਾ ਛੇਤੀ ਕਹਿੰਦੇ ਹੋ।
ਹੂੰ ਹੂੰ ਬਿਲਕੁਲ
ਮੈਕਸੀਮਮ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਤੁਹਾਡੀ ਕੋਠੀ ਮੈਂ ਮੈਂ ਐਨ ਓਕੇ ਦੀ ਰਿਪੋਰਟ ਕਰਕੇ ਮਾਰੂੰਗਾ, ਉਦੋਂ ਬਾਅਦ ਪਾਲਿਸ਼ ਵਾਲੇ ਲਾ ਲਿਓ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਬਿਲਕੁਲ ਜੀ। ਬਾਕੀ ਬਾਈ ਕਹਿੰਦਾ ਕਿਚਨ ਵੀ ਕਿੰਨੇ ਘੰਟੇ 'ਚ ਅਰੇ ਉਹ ਕਰ ਦਿੰਦੇ ਹੋ ਜੀ ਰੈਡੀ,
ਦੋ ਘੰਟਿਆਂ 'ਚ ਕਿਚਨ ਕਸਟਮਰ ਦੇ ਘਰੇ ਫਿੱਟ ਹੋ ਜਾਂਦੀ ਹੈ।
ਇੰਸਟਾਲ ਹੋ ਜਾਂਦੀ ਹੈ
ਦਸ ਤੋਂ ਪੰਦਰਾਂ ਦਿਨ ਦਾ ਟਾਈਮ ਹੁੰਦਾ ਆਪਣੀ ਫੈਕਟਰੀ ਦੇ ਵਿੱਚ।
ਤਿਆਰ ਕਰਨ ਦਾ ਜੀ। ਲਓ ਪੰਦਰਾਂ ਦਿਨਾਂ ਪਹਿਲਾਂ ਤੁਸੀਂ ਆਰਡਰ ਦੇ ਦਿਓ ਜੀ, ਤਿਆਰ ਕਰਕੇ ਲੈ ਆਉਣਗੇ, ਦੋ ਘੰਟਿਆਂ 'ਚ ਇੰਸਟਾਲ ਕਰ ਦੇਣਾ।
ਹਾਂਜੀ, ਹੁਣ ਇਹਨਾਂ ਦੀ ਆਹ ਕਿਚਨ ਦੇਖ ਲਓ, ਖਾਲੀ ਪਈ ਹੈ। ਅਗਲੀ ਵੀਡੀਓ ਦੇ ਵਿੱਚ ਇਹਨਾਂ ਦੀ ਤੁਹਾਨੂੰ ਕਿਚਨ ਲੱਗੀ ਦਿਖਾਵਾਂਗੇ।
ਲਓ ਜੀ, ਆ ਵੀ ਕਹਿੰਦੇ ਵੀ ਦੋ ਘੰਟਿਆਂ 'ਚ ਇੰਸਟਾਲ ਕਰ ਦਾਂਗੇ, ਫਿਰ ਦੇਖਿਓ ਵੀ ਚਮਕਾਂ ਪੈਂਦੀਆਂ ਹਨਾ ਜੀ।
ਹਾਂ ਹਾਂ, ਐ ਬਾਕੀ ਹੋਰ ਹੈ ਜੀ, ਕਈ ਵਾਰ ਅਗਲਾ ਕਹਿੰਦਾ ਯਾਰ ਲੋਕਲ ਮਿਸਤਰੀ ਨੇ ਸਾਨੂੰ ਐਂ ਕਿਹਾ ਸੀ ਵੀ ਉੱਥੇ ਨਾ ਜਾਇਓ, ਉਹ ਫਸ ਜਾਣਗੇ, ਵਿੱਚ ਬੂਰਾ ਭਰਿਆ ਹੁੰਦਾ, ਐਂ ਭਰਿਆ ਹੁੰਦਾ, ਬਾਹ ਭਰਿਆ ਹੁੰਦਾ।
ਵੀਡੀ ਹਾਂਜੀ।
ਬਾਕੀ ਕੋਠੀ ਦੇ ਵਿੱਚ ਤਾਂ ਕੋਈ ਝੂਠ ਤੂਫਾਨ ਆਪਾਂ ਬੋਲ ਨਹੀਂ ਸਕਦੇ।
ਬਿਲਕੁਲ ਜੀ।
ਜਿੱਥੇ ਹੁਣ ਆਪਾਂ ਖੜੇ ਆ, ਅਗਲਾ ਘਰੇ ਵੀ ਨਹੀਂ ਵੜਨ ਦਿੰਦਾ ਜੇ ਮਾੜੀ ਜੀ ਗੱਲ ਤੇ ਫਰਕ ਆ ਜਾਂਦਾ ਅੱਜ ਕੱਲ੍ਹ।
ਹੂੰ ਬਾਹਲੀ ਗੱਲ ਕੀ ਆ, ਬਾਂਹ ਮਰੋੜ ਲੂਗਾ ਜੀ ਆਇਆ ਦੀ।
ਬਾਹ ਮਰੋੜ ਲੂਗਾ।
ਹਾਂ
ਪੰਜ ਰੁਪਈਆਂ ਪਿੱਛੇ ਅੱਜ ਕੱਲ੍ਹ ਲੜਾਈ ਹੋ ਜਾਂਦੀ ਹੈ ਵੀਰੇ। ਅਗਲਾ ਕਹਿੰਦਾ ਵੀਰੇ ਆਹ ਚੱਕ ਤੇਰੇ ਪੈਸੇ, ਮੁੜ ਕੇ ਨਾ ਅਸੀਂ ਤੇਰੇ ਆਈਏ ਨਾ ਕਿਸੇ ਨੂੰ ਆਉਣ ਦਈਏ।
ਜੀ,
ਜੋ ਕਿਸੇ ਦੇ ਆਪਾਂ ਘਰੇ ਆਏ ਆ ਤਾਂ ਇਹ ਮੰਨ ਕੇ ਚੱਲੋ ਵੀ ਜੇ ਤੁਹਾਡੇ ਕੰਮ ਦੇ ਵਿੱਚ ਸੱਚਾਈ ਆ, ਆਪਾਂ ਤਾਂ ਕਿਸੇ ਦੇ ਘਰੇ ਵੜਿਆ, ਨਹੀਂ ਕੋਈ ਬਾਹਰ 'ਚ ਨਹੀਂ ਚੜਨ ਦਿੰਦਾ ਜੀ।
ਬਿਲਕੁਲ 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 ਜੀ, ਜੇ ਅਸੀਂ ਕੰਮ ਸਹੀ ਕਰਦੇ ਹਾਂ ਤਾਂ ਵੜ ਜਾਂਗੇ, ਨਹੀਂ ਅਗਲਾ ਕਹਿੰਦਾ ਬਾਹਰ ਹੋ ਕੇ ਖੜੋ ਏ, ਹਨਾ ਜੀ?
ਹਾਂ, ਬਾਹਰ ਹੋ ਕੇ ਖੜ, ਕੋਈ ਨਹੀਂ ਵੜਨ ਦਿੰਦਾ ਜੇ ਮਾੜੀ ਜੀ ਗੱਲ ਤੇ ਫਰਕ ਆ ਜੇ।
ਹਾਂ ਬਿਲਕੁਲ। ਲੈ ਵੀ ਵੀਰੋ, ਆਪਾਂ ਬਾਈ ਨਾਲ ਵੀ ਗੱਲ ਕਰਾ ਦਈਏ। ਆਪਾਂ ਆਪਦੀਆਂ ਗੱਲਾਂ ਨਾਲੋਂ ਪਹਿਲਾਂ ਮਾਲਕ ਆ ਜਿਹੜਾ ਕੋਠੀ ਦਾ, ਇਸ ਕੋਠੀ ਦਾ, ਉਹਦੇ ਨਾਲ ਗੱਲਬਾਤ ਕਰਾਈਏ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਬਿੰਦਰ ਹੈ ਜੀ।
ਬਿੰਦਰ ਬਾਈ ਜੀ, ਕਿੰਨਾ ਕੁ ਤੁਹਾਨੂੰ ਫਾਇਦਾ ਕਰਤਾ ਬਾਈ ਲਖਵਿੰਦਰ? ਬਹੁਤ ਗੱਲਾਂ ਕਹਿ ਰਿਹਾ ਹੈਗਾ ਵੀ।
ਘੱਟੋ ਘੱਟ ਆਪਣੀ ਜੀ ਦਸ ਲੱਖ ਤੋਂ ਉੱਪਰ ਸੇਵਿੰਗ ਹੋ ਗਈ।
ਅੱਛਾ ਜੀ, ਕੱਲੀ ਲੱਕੜ ਚੋਂ?
ਹਾਂਜੀ, ਜਿਹੜਾ ਹਾਂਜੀ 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 ਜਿਹੜੀ ਆਪਾਂ ਨੇ ਮਤਲਬ ਐਸਟੀਮੇਟ ਲਾਇਆ ਸੀ, ਆਪਣੇ ਕੋਲੇ ਲਿਖਿਆ ਪਿਆ, ਇਹੋ ਜਿਹੀ ਗੱਲ ਨਹੀਂ, ਅਸੀਂ ਜਿਹੜਾ ਲਵਾਇਆ ਸੀ ਉਹ ਬਾਰਾਂ ਸਾਢੇ ਬਾਰਾਂ ਲੱਖ ਦਾ ਸੀ।
ਆ ਹਾਂਜੀ, ਠੀਕ ਹੈ ਜੀ। ਲੱਗਿਆ ਕਿੰਨਾ?
ਇਹਨਾਂ ਨੇ ਇਹਨਾਂ ਨੇ ਸਵਾ ਦੋ ਲੱਖ ਚ ਕਰਤਾ ਜੀ।
ਉਹੀ ਸੇਮ ਜੀ, ਕੋਈ ਫਰਕ ਤਾਂ ਨਹੀਂ ਰਿਹਾ ਜੀ ਗੱਲ ਦਾ?
ਸੇਮ ਹੀ ਹੈ। ਨਹੀਂ ਨਹੀਂ ਨਹੀਂ, ਕੋਈ ਫਰਕ ਨਹੀਂ, ਕੋਈ ਫਰਕ ਨਹੀਂ।
ਕਿੰਨੇ ਸਮੇਂ 'ਚ ਸਮੇਂ ਦੀ ਬਚਤ ਵੀ ਕਰੀ ਆ?
ਥੋੜ੍ਹੇ ਥੋੜ੍ਹੇ ਹਾਂਜੀ ਹਾਂਜੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸਮੇਂ ਦੀ ਬੱਚਤ ਹੋਈ ਹੈ। ਦੇਖੋ, ਖਿੰਡਣ ਖੜਿਆਉਣ ਨਹੀਂ ਹੋਇਆ ਨਹੀਂ, ਸਾਡੀ ਬੁੜੀਆਂ ਦੇ ਤੁਹਾਨੂੰ ਪਤਾ ਅੱਜ ਕੱਲ੍ਹ ਹੁਣ ਰੋਟੀ ਕਿਹੜੀ ਬੁੜੀ ਲਾਉਂਦੀ ਹੈ, ਉਹਦੀ ਬਹੁਤ ਬ- ਬੱਚਤ ਹੋ ਗਈ।
ਅੱਛਾ ਜੀ, ਹਾਂਜੀ ਹਾਂ, ਠੀਕ ਹੈ ਜੀ।
ਹੁਣ ਕਿੱਥੇ ਇਹਨਾਂ ਦੀ ਚਾਹਾਂ ਪੂਰੀ ਕਰੀ ਜਾਂਦੇ, ਕਿੱਥੇ ਉਹ ਕਰੀ ਜਾਂਦੇ।
ਹਾਂ ਬਿਲਕੁਲ ਜੀ, ਤਿਆਰ ਕਰਕੇ ਲਿਆ ਕੇ ਲਾਤਾ।
ਠੀਕ ਹੈ, ਉਹ ਹਾਂ, ਇਹ ਸਾਨੂੰ ਨਾ ਗੱਲ ਮਤਲਬ ਚਲੋ ਸਾਰੀ ਹੁੰਦੀ ਅੱਜ ਕੱਲ੍ਹ, ਤੁਹਾਨੂੰ ਪਤਾ ਅੱਗੇ ਪੁਰਾਣੀ ਬੁੜੀਆਂ ਤਾਂ ਰੋਟੀ ਲਾ ਦਿੰਦੀ ਅੱਜ ਕੱਲ੍ਹ, ਤੁਹਾਨੂੰ ਪਤਾ ਕਿਤੇ ਲੈਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਅਤੇ ਉਹ ਕਹਿੰਦੇ ਵੀ ਇਹੋ ਜਿਹਾ ਮਿਸਤਰੀ ਹੋਵੇ ਵੀ ਵੀ ਆਪਾਂ ਰੋਟੀ ਵੀ ਉਹ ਕਰ ਲਓ। ਪਰ ਇਹ ਚੀਜ਼ ਤਾਂ ਅਸੀਂ ਸਾਰਾ ਕੁਛ ਦੇਖ ਕੇ ਵੀ ਇੰਨਾ ਟਾਈਮ ਲੱਗੂ, ਖਿੰਡਣ ਖੜਿਆਉਣ ਲੱਗੂਗਾ, ਕਦੇ ਕੁਛ ਲਿਆ ਦੇ ਇਹਦੇ ਨਾਲ।
ਹੂੰ
ਫਿਰ ਅਸੀਂ ਨੇ ਮਤਲਬ ਵੀਰ ਨਾਲ ਗੱਲਬਾਤ ਕਰੀ, ਦੋ ਤਿੰਨ ਵੇਲੀ ਸਾਡੀ ਗੱਲ ਹੋਈ। ਪਹਿਲਾਂ ਸਾਡੇ ਵੀ ਮਨ 'ਚ ਦੌੜ ਜਾਤੀ ਵੀ ਸਾਨੂੰ ਐ ਨਾ ਹੋ ਜੇ, ਬਾਹ ਨਾ ਹੋ ਜੇ, ਪਰ ਨਹੀਂ, ਜਿਹੜਾ ਵੀਰ ਕੋਈ ਕਮੈਂਟ ਕਰਦਾ ਜਾਂ ਕੁਛ ਕਹਿੰਦਾ, ਉਹ ਮੇਰੇ ਕੋਲੇ ਆ ਜਾਓ।
ਠੀਕ ਹੈ ਜੀ,
ਦੇਖੋ, ਮੈਂ ਤਾਂ ਇੱਕ ਲੋਕਲ ਬੰਦਾ, ਨਾ ਮੈਂ ਇਹਨਾਂ ਤੋਂ ਕੁਛ ਲੈਤਾ, ਨਾ ਮੈਂ ਸੋਤੋਂ ਕੁਛ ਲੈਤਾ।
ਠੀਕ ਹੈ ਜੀ। ਹਾਂ ਬਿਲਕੁਲ ਜੀ, ਬਿਲਕੁਲ।
ਮੈਂ ਇੱਕ ਦੇਖੋ, ਇਹ ਤਾਂ ਕਿੱਧਰ ਗਿਆ ਨਹੀਂ ਸਮਾਨ ਆਪਣਾ, ਜੋੜੀਆਂ ਵੀ ਲੱਗੀਆਂ ਪਈਆਂ ਨੇ,
ਹਾਂਜੀ ਬਿਲਕੁਲ। ਜਿਹੜਾ ਤੁਸੀਂ ਕੰਮ ਕਰਿਆ ਤੁਸੀਂ ਤਾਂ ਉਹੀ ਦੱਸਣਾ ਵੀ ਆਹ ਹੋਇਆ ਭਾਈ ਮੇਰਾ।
ਉਹੀ ਕਰਿਆ। ਜੇ ਅਗਰ ਬੰਦਾ ਕਹਿੰਦਾ ਵੀ ਇੰਨੇ 'ਚ ਨਹੀਂ ਹੋ ਸਕਦਾ, ਮੇਰੇ ਨਾਲ ਆ ਜਾਓ, ਐਸਟੀਮੇਟ ਲੈ ਆਉਣਗੇ, ਆਪਾਂ ਉਹਨੇ 'ਚ ਕਰਾ ਦਿੰਦੇ ਹਾਂ।
ਹਾਂਜੀ, ਠੀਕ ਹੈ ਜੀ। ਲੈ ਵੀ ਮਾਡਲ ਟਾਊਨ ਇੱਕ ਨੰਬਰ ਸ਼ੇਰੋਂ, ਹਨਾ ਜੀ?
ਹਾਂਜੀ ਹਾਂਜੀ
ਤੁਸੀਂ ਆ ਕੇ ਜੇ ਕੋਈ ਗੱਲਬਾਤ ਆ ਬਾਈ ਬਿੰਦਰ ਨਾਲ ਕਰ ਵੀ ਸਕਦੇ ਹੋ।
ਹਾਂਜੀ, ਮੇਰਾ ਨੰਬਰ ਲੈ ਲਓ, ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਝੂਠ ਨਹੀਂ ਇਹ 'ਚ ਮੇਰੇ।
ਹਾਂ ਨਹੀਂ, ਬਾਈ ਦੀ ਫੋਟੋ ਸਕਰੀਨਸ਼ਾਟ ਲੈ ਕੇ।
ਨਹੀਂ, ਕੰਮ ਕਰਿਆ ਬਾਈ ਨੇ, ਦੇਖੋ ਯਕੀਨ ਮੰਨ ਕੇ ਕਰਿਓ, ਮੈਂ ਕੋਈ ਲਾ ਕੇ ਨਹੀਂ ਕਹਿ ਰਿਹਾ, ਵੀਰ ਨੇ ਕੰਮ ਕਰਿਆ ਔਰ ਮੇਰੀ ਸੇਵਿੰਗ ਵੀ ਹੋਈ ਆ, ਕੰਮ ਵੀ ਬਹੁਤ ਸੋਹਣਾ ਹੋਇਆ ਤੁਹਾਡੇ ਸਾਹਮਣੇ।
ਹਾਂਜੀ, ਠੀਕ ਹੈ।
ਤੁਸੀਂ ਜਿਹੜਾ ਮਰਜ਼ੀ ਮੇਰੀ ਐਡਰੈਸ ਲੈ ਲਓ, ਜਦੋਂ ਮਰਜ਼ੀ ਮੈਨੂੰ ਕਾਲ ਕਰ ਲਓ, ਮੇਰੇ ਘਰੇ ਆ ਕੇ ਦੇਖ ਲਓ, ਆਪਾਂ ਸਾਰਾ ਦੱਸਦਾ ਲਿਖਿਆ ਪਿਆ ਏ ਟੂ ਜ਼ੈਡ, ਕੋਈ ਚੀਜ਼ ਨਹੀਂ।
ਹੂੰ ਠੀਕ ਹੈ ਬਾਈ, ਧੰਨਵਾਦ, ਸਮਾਂ ਦਿੱਤਾ ਕੀਮਤੀ, ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ,
ਵੀਡੀਓ ਸ਼ੇਅਰ ਕਰਨ ਨੂੰ ਮੈਂ ਜ਼ਰੂਰ ਰੱਖੂੰਗਾ ਜੀ।
ਠੀਕ ਹੈ, thank you ਜੀ।
ਸਤਿ ਸ਼੍ਰੀ ਅਕਾਲ ਜੀ।